ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਤੇ ਅੱਜ ਆਪਾਂ ਚੱਲੇ ਆਨੰਦਪੁਰ ਸਾਹਿਬ, ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਹੈ। ਤੇ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਅਗਵਾਈ ਹੇਠ ਅੰਮ੍ਰਿਤਸਰ ਤੋਂ ਆਨੰਦਪੁਰ ਸਾਹਿਬ ਨਗਰ ਕੀਰਤਨ ਜਾਣਾ ਹੈ। ਉਹਦੇ ਨਾਲ ਆਪਾਂ ਚੱਲੇ ਹਾਂ ਤੇ ਦਰਸ਼ਨਦਾਰੇ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ। ਇਸੇ ਤਰ੍ਹਾਂ ਵਲੌਗ ਨਾਲ ਜੁੜੇ ਰਹੋ। ਪਹੁੰਚ ਗਏ ਹਾਂ ਜੀ ਗੋਲਡਨ ਗੇਟ ਤੇ ਸੰਗਤ ਵੀ ਆ ਗਈ ਆ। ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਖਲੋਤੀਆਂ ਨੇ, ਆ ਵੇਖੋ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਵੀ ਪਹੁੰਚ ਗਏ ਨੇ।
ਉਹਨਾਂ ਵੱਲੋਂ ਗੰਤ ਮਾਇਆ ਭੇਜੀ ਗਈ। ਮਹਾਰਾਜ ਚੜ੍ਹਦੀ ਕਲਾ ਕਰਨ।
ਬਾਬਾ ਜੀ ਚੱਲੇ?
ਇਹ ਜੇ ਤੁਹਾਡਾ ਜਥਾ ਆਪਣਾ ਹੈ ਤੇ ਤੁਸੀਂ ਇਹ ਆਪਣੇ ਜਥੇ ਨੂੰ ਯਾਦ ਕਰਦੇ ਜੀ ਤੇ ਜਥੇ ਪਹੁੰਚੇ ਨੇ।
ਬਾਬਾ ਨਿਊਟਰੀ ਸਵਾਦ ਆ?
ਸੱਚੇ ਪਾਤਸ਼ਾਹ ਮਹਾਰਾਜ ਉੱਥੇ ਪਹੁੰਚੇ ਨੇ। ਜਦੋਂ ਨੈਣ ਰਾਈ ਨੂੰ ਮੇਰੇ ਪਾਤਸ਼ਾਹ ਨੇ ਦਰਸ਼ਨ ਦਿੱਤੇ।
ਇੱਕ ਪਾਲੀ ਆਇਆ, ਉਸਨੇ ਮੈਨੂੰ ਉਹਨਾਂ ਦਾ ਸਭ ਹਾਲ ਬਤਾਇਆ, ਉਸਨੇ ਮੈਨੂੰ ਉਹਨਾਂ ਦਾ ਸਭ ਹਾਲ ਬਤਾਇਆ।
ਓ ਮੇਰਾ ਹੈ ਤਾ ਸਾਂਭਲ ਤਾ ਗੰਗਾ।
ਬਾਬਾ ਜੀ ਛੱਡ ਦੋ ਫੋਨ, ਬਹਿ ਜਾਓ ਗੱਡੀ 'ਚ।
ਫੋਨ ਕਰ ਲਈਏ, ਫੋਨ ਬਾਪੂ ਜੀ ਨੂੰ ਫੋਨ ਕਰ ਲਈਏ।
ਠੀਕ ਹੈ ਬਾਬਾ ਜੀ, ਗੱਡੀ ਹੋ ਗਈ ਹੈ ਤਿਆਰ, ਸਿੰਘ ਗੱਡੀ ਦੇ ਵਿੱਚ ਚੜ ਗਏ ਆ। ਨਗਰ ਕੀਰਤਨ ਬਸ ਸ਼ੁਰੂ ਹੀ ਹੋਣ ਵਾਲਾ ਆ। ਲਓ ਜੀ ਸੰਗਤਾਂ ਤੁਰ ਪਈ ਆਨੰਦਪੁਰ ਸਾਹਿਬ ਵੱਲ ਨੂੰ। ਔਰ ਰਹਿ ਗਿਆ ਗੋਲਡਨ ਗੇਟ ਪਿੱਛੇ। ਬਾਬਾ ਜੀ ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ ਬਾਬਾ ਜੀ।
ਆ ਰਿਹਾ ਆਨੰਦ? ਤੇ ਬ੍ਰੈਡ ਨਿਊਡਲ ਸਵਾਦ ਹੀ
ਸਵਾਦ ਹੀ ਕਿੰਨੀ ਕਿੰਨੀ ਦਿੱਤੀ ਹੈ?
ਕਿੰਨੀ ਤੁਹਾਨੂੰ ਪੁੱਛਿਆ ਆਪਾਂ ਕਿੰਨੀ ਵਾਰੀ ਆ?
ਤਿੰਨ ਵਾਰੀ ਪੁੱਛਿਆ।
ਤਿੰਨ ਵਾਰੀ? ਮੈਂ ਤੈਨੂੰ ਇੱਕ ਵਾਰੀ ਪੁੱਛਿਆ ਵਾ।
ਆਵੇਂ ਦੋ ਵਾਰੀ ਉੱਥੇ ਪੁੱਛਿਆ।
ਨਹੀਂ ਪੁੱਛਿਆ ਭਰਾ।
ਤੀਜੇ ਵਾਰੀ ਹਾਂ।
ਨਹੀਂ ਨਹੀਂ, ਇੱਕੋ ਵਾਰੀ ਪੁੱਛਿਆ। ਚੱਲ ਕੋਈ ਨਹੀਂ, ਹੁਣ ਤੈਨੂੰ ਨੂਡਲ ਖਾਵਾਂਗੇ, ਨੂਡਲ।
ਉਦਾਂ ਵੀ ਇੰਨਾ ਕੁ ਰਹਿੰਦਾ ਹੀ ਆ ਪਾਣੀ।
ਹਾਂ।
ਜੇ ਉਦਾਂ ਵੀ ਇਹੀ ਇੰਨਾ ਕੁ ਪਾਣੀ।
ਉਦਾਂ ਆ ਸਹੀ ਗੱਲ ਹੈ, ਆਪਾਂ ਅੱਗੇ ਲੰਘਦੇ ਆ, ਇੰਨਾ ਪਾਣੀ ਵਹਿ ਰਹਿੰਦਾ ਤੇ।
ਮੈਂ ਭਾਈ ਲੱਗਦਾ ਰਹਿੰਦਾ ਚੱਕਰ ਇੱਧਰ।
ਆ ਜੀ ਇੱਧਰ ਨਿਕਲੇ ਬਾਬਾ ਜੀ ਪਕੌੜੇ ਤੇ ਸਿੰਘ ਸਾਰੇ ਲੱਗੇ ਛਕਣ। ਆ ਵੇਖੋ ਬਾਬਾ ਜੀ ਪਕੌੜੇ ਜੇ, ਚਟਨੀ ਪਾ ਕੇ ਖਾਇਓ, ਠੰਡੇ ਕਰਕੇ ਖਾਇਓ, ਮੂੰਹ ਨਾ ਸਾੜ ਲਿਓ।
ਲਿਆ ਗੁਰਾ ਮੈਨੂੰ ਤਾਂ ਦੇ ਕਰੀ।
ਜੀ
ਨਹੀਂ ਨਹੀਂ ਤਾਜੀ
ਜਦੋਂ ਥੋੜਾ
ਪੀਲਾ ਫੜ, ਪੀਲਾ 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 ਬਾਹਰ ਪੀਲਾ ਤਾਜੀ ਪੀ ਲਓ, ਤੈਨੂੰ ਕਹਿਣਾ ਮੈਂ ਕੀ ਫੜ
ਪੀਣਾ ਪਾਣੀ ਓਏ।
ਹਾਂ ਤੇ ਬਾਕੀ ਬਾਕੀ ਸਭ ਇਸ ਤਰ੍ਹਾਂ ਹੀ ਆ ਤੁਰੇ ਫਿਰੇ, ਪਰ ਇਹ ਪਤਾ ਲੱਗਦਾ ਖਾੜਾ ਜਾਣ ਡਿਆ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਜਲੰਧਰ ਦੀ ਹਵੇਲੀ ਦੇ ਲਾਗੇ। ਆਇਆ ਜੀ ਹਵੇਲੀ ਜਲੰਧਰ ਦੀ। ਝੂਟੇ ਲੈਣੇ ਝੂਟੇ। ਬਸ ਚੱਲ ਫੇਰ ਕਰ, ਚੱਲ ਫੇਰ ਕਰ, ਹੋਰ ਇੱਕ ਵਾਰੀ ਹੋਰ ਚੱਲ, ਤੇਰੀ ਵਾਰੀ। ਇਹ ਸਿੰਘਾਂ ਦੇ ਕਰਤੱਵ ਚੱਲਦੀ ਗੱਡੀ ਦੇ ਵਿੱਚ। ਚੱਲ ਨਹੀਂ ਉਦਾਂ ਹੀ ਉਦਾਂ ਹੀ। ਆ ਸਾਰਾ ਨਗਰ ਕੀਰਤਨ ਜਾਂਦਾ ਨਾ। ਤੇ ਆਓ ਗੱਡੀ ਬਾਬਾ ਜੀ ਦੀ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ। ਬਾਬਾ ਜੀ ਬਹੁਤ ਬਹੁਤ ਨਾਲੇ ਵਧਾਈਆਂ ਬਾਬਾ ਜੀ ਦਿਹਾੜੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਕਦਾ ਨਹੀਂ ਆ। ਵਾਹ ਜੀ ਵਾਹ, ਜੋ ਦਿਓ ਖਿੱਚ ਕੇ ਰੱਖੋ ਕੰਮ, ਬੱਲੇ ਜੋ ਦਿਓ। ਆ ਜੀ ਵਾਹ, ਆਹਾ ਆਹਾ, ਏ ਆ ਨਹੀਂ ਉਹ ਰੀਸਾ ਜੋ ਦਿਓ। ਚੱਲ ਯੋਧਿਆ ਖਿੱਚ ਕੇ ਰੱਖ। ਆ ਪੀਤੀ ਕੌਫੀ ਪੀਤੀ ਆ। ਓ ਬੱਲੇ, ਚਲੋ ਜੀ ਸਲਾਮੀ ਯੋਧਿਆ ਸਲਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅੱਗੇ ਆਓ ਮਾੜਾ ਜਿਹਾ।
ਕਿੱਥੇ ਕਰਕੇ ਲਓ ਵੀ ਟੂਲ ਟੈਕਸ ਆ ਗਿਆ ਵਾ ਤੇ ਪਰ ਨਿਹੰਗ ਸਿੰਘਾਂ ਲਈ ਕੋਈ ਟੂਲ ਟੈਕਸ ਨਹੀਂ ਆ। ਵੇਖਿਓ ਖੋਲਦਾ ਵੀ ਹੁਣ, ਉਹ ਖੋਲ ਦੇ ਯੋਧਿਆ, ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਕਾਲ।
ਫੌਜ ਆ ਗਈ ਆਪਣੀ ਸਾਰੀ। ਆ ਗਏ ਆ।
ਵੇਲਾ ਸਾਰੀ ਪਹਾੜੀ ਨਾਲ ਕੱਟ ਦੇਣੀ ਨਾ ਤੇਰੇ, ਸਿਰ ਛੱਡ ਕੇ ਬੰਨ ਹੀ ਆਣਾ। ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਉਹ ਵੇਖੋ, ਚੈੱਕ ਕਰੋ।
ਭਾਲੂ ਆਇਆ, ਅੱਜ ਇਹਦੇ ਭਾਲੂ ਆਇਆ।
ਸੜਕ ਬੜੀ ਗੰਦੀ ਹੈ, ਰਹਿੰਦੇ ਫੋਨ ਨਹੀਂ ਕੱਢਣਾ।
ਨਹਾਉਣਾ ਹੀ ਓਏ, ਉਹ ਨਹਾਉਣਾ ਹੀ।
ਨਹਾਉਣਾ ਤੇ ਹੈਗਾ ਆ ਬਹੁਤ।
ਉਸਤਾਦ ਉਸਤਾਦ ਜੀ ਗੱਡੀ ਰੋਕਣ ਦੇਣਾ। ਉਸਤਾਦ ਜੀ ਮੈਂ ਗੱਡੀ ਤੇਰੇ ਰੋਕਣ ਨਹੀਂ ਦੇ।
ਪਤਾ ਨਹੀਂ।
ਜਾਣ ਦੋ, ਜਾਣ ਦੋ। ਨਹੀਂ ਬਾਬੇ ਨਹੀਂ, ਇਹ ਬਾਬੇ ਹੀ ਆ। ਆਵੇ ਸਾਰੇ ਆ ਗਿਆ, ਆ ਗਿਆ, ਆ ਗਿਆ। ਅਕਾਲ। ਆਨੰਦਪੁਰ ਸਾਹਿਬ ਆਪਾਂ ਪਹੁੰਚ ਗਏ ਆ ਤੇ ਸਿੰਘ ਸਾਡਾ ਹੋ ਗਿਆ ਬਿਮਾਰ, ਇਹਨੂੰ ਆਪਾਂ ਲਿਮਕਾ ਵੀ ਆਉਣ ਲੱਗੇ ਹੁਣ। ਆ ਗਈ ਦੁਕਾਨ ਤੇਰੀ। ਬਾਬਾ ਜੀ ਠੀਕ ਲੱਗਣ ਡਿਆ ਹੁਣ? ਉਹ ਹੋ ਗਈ ਲੜਾਈ ਹੋ ਗਈ ਵੀਰ ਜੀ, ਆ ਵੇਖੋ। ਇਹ ਬਣ ਰਿਹਾ ਸੀ ਜਥੇਬੰਦੀ ਦਾ ਨਿਹੰਗ ਸਿੰਘਾਂ ਦਾ ਲਾਇਸੈਂਸ। ਹੈਗੀ ਤੁਹਾਡੀ ਕੋਈ ਫੋਟੋ ਬਣਵਾ ਲਓ। ਬਣਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਪਾਸੇ ੜੀ ਮੜਾ।
ਚੜ੍ਹਦੀ ਕਲਾ ਬਾਦਸ਼ਾਹ।
ਕਿਰਪਾ ਮਾਰੇ ਵਿਆਹ ਤੋਂ।
ਤੂੰ ਬਣਾ ਆਪਣੀ। ਹੁਣ ਆਪਾਂ ਕਰਾਉਣ ਲੱਗੇ ਆ ਜੋੜੇ ਜਮਾ ਤੇ ਫਿਰ ਕਰਦੇ ਦ- ਦਰਸ਼ਨ ਜਾ ਕੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਭਰ ਸਰਬੱਤ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਉਹਨਾਂ ਦਾ ਸਰੂਪ ਵੀ ਰੱਖਣ ਲੱਗਾ ਬਾਬਾ ਜੀਵਨ ਸਿੰਘ ਬਾਰੇ। ਔਰ ਇਸੇ ਤਰ੍ਹਾਂ ਹੀ ਸਰਾਂ ਬਾਂਡੇ ਉਹਨਾਂ ਦੇ ਹਰਿਮੰਦਰ ਸਾਹਿਬ ਦੇ ਲਾਗੇ ਸ੍ਰੀ ਟਾਹਲਾ ਸਾਹਿਬ ਦੇ ਸੌ ਕਮਰੇ ਸ਼ਹੀਦ ਭਾਈ ਜੈਤਾ ਨਿਵਾਸ ਯਾਦਗਾਰ ਸ਼੍ਰੋਮਣੀ ਕਮੇਟੀ ਬਣਾ ਲਈ ਹੈ। ਦੱਸਦੇ ਇਹ ਕਹੇ ਮਾਨ ਸਾਹਿਬ ਨੇ, ਮਾਨ ਸਾਹਿਬ ਸਾਨੂੰ ਸੱਤ ਅੱਠ ਜਗ੍ਹਾ ਕਿੱਲੇ ਜਿਹੜੀ ਜਗ੍ਹਾ ਵਿਰਾਸਤ ਖਾਲਸਾ ਦੇ ਨਾਲ ਉਹਨਾਂ ਦਾ ਜਿਹੜਾ ਮਿਊਜ਼ੀਅਮ ਵਗੈਰਾ ਸਾਰੇ ਉਹਨਾਂ ਦੇ ਯਾਦਗਾਰਾਂ ਜਿਹੜੀਆਂ ਬੱਚੇ ਨੂੰ ਇੱਥੇ ਅਨੰਦਪੁਰ ਸਾਹਿਬ ਆਉਂਦੇ ਨੇ ਵਿਰਾਸਤ ਖਾਲਸਾ ਦੇ ਵਿੱਚ, ਤੇ ਨਾਲ ਕੰਧ ਦੇ ਕੰਧ ਨਾਲ ਹੀ ਗੇਟ ਦਿੰਦਾ ਵੀ ਉਹ ਇੱਥੇ ਵੀ ਬਾਬਾ ਜੀ ਬਾਰੇ ਵੀ ਸਾਰੀ ਬੇਟੀ ਦਾ ਸਾਰਾ ਕੁਝ ਵੇਖ ਕੇ ਜਾਣਾ। ਉਹ ਸੌ ਕਰੋੜ ਦਾ ਪ੍ਰੋਜੈਕਟ ਸੀ ਉਹ।
ਦਰਸ਼ਨ ਕਰਕੇ ਹੁਣ ਆਪਾਂ ਆਏ ਆ ਕਮਰਾ ਵੇਖਣ ਤੇ ਕਮਰਾ ਤੇ ਮਿਲਿਆ ਨਹੀਂ, ਵੇਖਦੇ ਆ। ਇੱਕ ਸੌ ਸਤਾਨਵੇਂ ਨੰਬਰ ਮਿਲਿਆ ਵਾ, ਵੇਖਣ ਜਾਣ ਨੇ ਚੌਥੀ ਮੰਜ਼ਿਲ ਤੇ। ਆ ਵੇਖੋ ਜੀ, ਚੌਥੀ ਮੰਜ਼ਿਲ ਤੇ ਆਏ ਆ। ਚੱਲ ਸਿੰਘ, ਇੱਕ ਸੌ ਅੱਸੀ ਆ ਗਿਆ, ਸਤਾਨਵੇਂ ਜਾਣਾ ਆਪਾਂ। ਆ ਗਿਆ ਇੱਕ ਸੌ ਸਤਾਨਵੇਂ ਨੰਬਰ। ਖੁੱਲ ਜਾ ਵਾਹਿਗੁਰੂ। ਫਾਈਵ ਸਟਾਰ ਕਮਰਾ, ਸਿੰਘਾਂ ਨੂੰ ਫਾਈਵ ਸਟਾਰ, ਡਬਲ ਮੈਟਰਸ ਲੱਗੇ ਨੇ ਇੱਥੇ। ਕਮਰਾ ਹੋ ਗਿਆ ਕੈਂਸਲ ਤੇ ਹੁਣ ਆਪਾਂ ਕਿਤੇ ਹੋਰ ਟਰਾਈ ਕਰਦੇ ਆ ਜਾ ਕੇ, ਕਿਉਂਕਿ ਬਾਬਾ ਜੀ ਨੇ ਕਮਰਾ ਆਪਾਂ ਨੂੰ ਬਹੁਤ ਵਧੀਆ ਦਿੱਤਾ ਸੀ, ਬਹੁਤ ਵਧੀਆ।
ਬਹੁਤ ਜ਼ਿਆਦਾ ਹੀ ਵਧੀਆ ਸੀ, ਮੈਂ ਕਹਿੰਦਾ ਬਹੁਤ ਜ਼ਿਆਦਾ ਹੀ ਵਧੀਆ।
ਹਾਂ, ਬਹੁਤ ਜ਼ਿਆਦਾ ਵਧੀਆ ਕਮਰਾ, ਉਹਦੇ ਕਰਕੇ ਆਪਾਂ ਛੱਡਤਾ ਕਮਰਾ। ਹੁਣ ਹੁਣ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਰਸ਼ਨ ਦੀਦਾਰੇ ਕਰਨਾ, ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਆਜੋ।
ਸੋਈ ਰਾਮਦਾਸ ਗੁਰ ਬਾਪ ਭਾਣ, ਮਿਲ ਸੰਗਤ ਧੰਨ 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 ਹਰਿ। ਸੋਈ ਰਾਮਦਾਸ ਗੁਰ।
ਆਤਿਸ਼ਬਾਜ਼ੀ ਵੇਖ ਕੇ ਆਪਾਂ ਫੇਰ ਦੁਬਾਰਾ ਗੁਰਮਤਿ ਸਮਾਗਮ ਤੇ ਪਹੁੰਚ ਗਏ ਆ, ਜਿੱਥੇ ਕੀਰਤਨ ਦਰਬਾਰ ਹੋ ਰਹੇ ਨੇ।
ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਜਰਨੈਲ ਧਾਤ ਹੈ, ਜਿਹਦੇ ਨਾਲ ਕੋਈ ਵੀ ਧਾਤ ਸ਼ੋਅ ਕਰ ਜਾਵੇ, ਉਹ ਸੋਨਾ ਬਣ ਜਾਂਦੀ ਹੈ।
ਤੇ ਤੁਸੀਂ ਦੇਖੋ ਕਿ ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਅੱਜ ਤੋਂ
ਸਬਜੀ ਬਾਬਾ ਜੀ।
ਬਾਬਾ ਜੀ ਸਵਾਇਆ ਜੀ ਪਾਇਓ।
ਹਾਂਜੀ।
ਸਵਾਇਆ ਜੀ ਪਾਇਓ। ਫਤਿਹ ਬਾਬਾ ਜੀ। ਬਾਬਾ ਜੀ ਇੱਕੋ ਥਾਲੀ 'ਚ?
ਬਾਬਾ ਜੀ, ਉਹ ਥਾਲੀ 'ਚ ਪਾਣੀ
ਨਹੀਂ, ਫਤਿਹ ਬਾਬਾ ਜੀ, ਫਤਿਹ। ਇਹਨਾਂ ਨੂੰ ਪਾ ਦਿਓ ਬਾਬਾ ਜੀ, ਪਾ ਲਓ ਚੌਲ, ਖਾ ਲਓ ਵੀਰ। ਤੂੰ ਅੱਗੇ ਬੜੇ ਚੌਲ ਚੌਲ ਕਰਨ ਦਿਆ।
ਉਹ ਸਵੇਰ ਨੂੰ ਬਾਹਰ ਨਿਕਲਣਾ ਜੀ।
ਤੂੰ ਵੀਰ ਸਾਹਿਬ ਦਾ ਖਾਈ, ਬਾਅਦ 'ਚ ਤੇ ਲਿਮਕਾ ਲੱਭਣੀ ਆ। ਵਾਹਿਗੁਰੂ।
ਬਾਬਾ ਜੀ, ਕੰਮ ਕੀਤਾ ਜੇ।
ਬਾਬਾ ਜੀ, ਫੁਲਕਾ ਕੌਣ ਖਾਦਾ? ਹੱਥ ਕੋ ਫੜਿਆ ਜੇ?
ਰਾਸ਼ਨ ਦਾ ਵੈਰੀ।
ਬਾਬਾ ਜੀ।
ਬਾਬਾ ਜੀ, ਸਬਜ਼ੀ ਮੋਗੀ।
ਐਵੇਂ ਸਬਜ਼ੀ ਮੋਗੀ ਬਾਬਾ ਜੀ, ਫੁਲਕਾ ਪਹਿਲਾਂ ਲੈ ਲਿਆ, ਬਾਅਦ 'ਚ ਖਾਦਾ ਨਹੀਂ ਆ।
ਆ ਰਿਆ। ਸਬਜ਼ੀ ਨਾ ਖਾਣੇ ਨਹੀਂ ਆ।
ਫੇਰ ਚਲੋ ਫਿਰ। ਅੱਛਾ ਅੱਛਾ, ਚਲੋ।
ਇਹ ਸੁੱਕਾ ਖਾਵਾਂਗੇ।
ਇੱਦਾਂ ਸੁੱਕਾ ਹੀ ਖਾਓਗੇ?
ਆਲੂ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਜੀ। ਸਮਾਗਮ ਦੀ ਹੋ ਗਈ ਆ ਸਮਾਪਤੀ ਤੇ ਹੁਣ ਆਪਾਂ ਚੱਲੇ ਆ ਸੌਣ। ਇੱਥੇ ਆਪਾਂ ਵਲੌਗ ਨੂੰ ਖਤਮ ਕਰਦੇ ਆ ਤੇ ਵਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਤੁਹਾਨੂੰ ਲਾਸਟ ਤੇ ਕਮਰਾ ਵੀ ਦਿਖਾ ਦਿੰਦੇ ਆ ਜਿੱਥੇ ਆਪਾਂ ਸੌਣ ਲੱਗੇ ਆ। ਚੱਲ ਵੀ ਆ ਆਪਣਾ ਸਿੰਘ ਤੇ ਆਪਣੇ ਯੋਧੇ, ਸਾਰੇ ਆਪਣੇ ਸਿੰਘ। ਆ ਵੀਰ ਨੂੰ ਮਹਾ ਹੀ ਚਾਰਜਰ ਪੁਆਇੰਟ ਲੱਭਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।